ਸੋਸ਼ਲ ਮੀਡੀਆ ਜਿਹੜਾ ਹੈਗਾ, ਸੋਸ਼ਲ ਮੀਡੀਆ ਤੇ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਬੈਨੀਫਿਟ ਵੀ ਮਿਲਦੇ ਆ, ਨੁਕਸਾਨ ਵੀ ਮਿਲਦੇ ਆ, ਪਰ ਕਈ ਵਾਰ ਸੋਸ਼ਲ ਮੀਡੀਆ ਤੇ ਹੀ ਜਿਹੜਾ ਹੈਗਾ ਪਿਆਰ ਬਣ ਜਾਂਦਾ ਤੇ ਦੋਸਤੀ ਹੋ ਜਾਂਦੀ ਹੈ। ਦੋਸਤੀ ਤੋਂ ਬਾਅਦ ਜਿਹੜਾ ਪਿਆਰ, ਪਿਆਰ ਤੋਂ ਬਾਅਦ ਜਿਹੜਾ ਹੈਗਾ ਕਈ ਵਾਰ ਵਿਆਹ ਤੱਕ ਗੱਲ ਪਹੁੰਚ ਜਾਂਦੀ ਹੈ। ਪਰ ਦੀਪਕ ਨਾਲ ਵੀ ਜਿਹੜੀ ਹੈਗੀ ਇਸੇ ਤਰ੍ਹਾਂ ਦੀ ਹੀ ਇੱਕ ਘਟਨਾ ਹੋਈ। ਦੀਪਕ ਜੀ, ਕਿਸ ਤਰ੍ਹਾਂ ਜਿਹੜਾ ਹੈਗਾ ਲੜਕੀ ਦੇ ਨਾਲ ਤੁਹਾਡਾ ਸੰਪਰਕ ਹੋਇਆ, ਕੀ ਗੱਲਬਾਤ ਹੋਈ?
ਇੰਸਟਾਗ੍ਰਾਮ ਤੇ ਹੋਈ ਭਾਜੀ।
ਅੱਛਾ, ਕੀ ਨਾਮ ਸੀ ਲੜਕੀ ਦਾ?
ਪ੍ਰੀਤ।
ਕਿਹੜੀ ਜਗ੍ਹਾ ਰਹਿੰਦੇ ਸੀ?
ਮੋਗੇ ਦੱਸਿਆ ਭਾਜੀ।
ਮੋਗੇ ਰਹਿੰਦੇ ਸੀਗੇ। ਤੇ ਜਦੋਂ ਤੁਸੀਂ ਵਿਆਹਣ ਗਏ ਹੈਗੇ, ਉਸ ਤੋਂ ਬਾਅਦ ਕੀ ਗੱਲਬਾਤ ਹੋਈ ਆ?
ਉਸ ਤੋਂ ਬਾਅਦ ਇਹੀ ਭਾਜੀ ਪੈਲਸ ਦੱਸਿਆ ਹੈਗਾ ਵੀ ਇੱਥੇ ਆ ਜਾਓ, ਰੋਜ਼ ਗਾਰਡਨ ਪੈਲਸ ਦੱਸਿਆ ਹੈਗਾ। ਉੱਥੇ ਗਏ ਆ ਤੇ ਬਾਅਦ ਚ 2:30 ਵਜੇ ਤੱਕ ਫੋਨ ਹੀ ਦੇਖਿਆ ਹੈਗਾ, 3 ਵਜੇ ਤੱਕ ਕੀਤਾ ਹੈਗਾ, 4 ਵਜੇ ਬਾਅਦ ਫੋਨ ਬੰਦ ਹੋ ਗਿਆ ਭਾਜੀ।
ਤੇ ਜਦੋਂ ਮੈਰਿਜ ਦਾ ਤੁਹਾਡੇ ਨਾਲ ਵਾਅਦਾ ਕੀਤਾ ਸੀ ਜਾਂ ਉਸ ਟਾਈਮ ਕਿੱਦਾਂ ਉਹਨਾਂ ਦਾ ਤੁਹਾਡੇ ਨਾਲ ਗੱਲਬਾਤ ਹੋਈ ਸੀ?
ਮਾਤਾ ਦੀ ਗੱਲ ਹੋਈ ਸੀ ਨਾ ਉਹਨਾਂ ਦੀ।
ਅੱਛਾ ਜੀ।
ਪਹਿਲਾਂ 2 ਤਰੀਕ ਦਾ ਸੀ, ਫਿਰ 2 ਤੋਂ ਬਾਅਦ ਉਹ ਕਹਿੰਦੇ ਸੱਟ ਲੱਗ ਗਈ, ਉਹਦਾ ਕਰਕੇ ਫਿਰ 6 ਦਾ ਕਰ ਦਿੱਤਾ। 6 ਨੂੰ ਸਾਨੂੰ 5 ਨੂੰ ਸੁਬਾਹ ਫੋਨ ਕੀਤਾ ਹੈਗਾ ਵੀ ਕੱਲ੍ਹ ਦੀ ਬਰਾਤ ਲੈ ਕੇ ਆਏ।
ਖਰਚਾ ਕਿੰਨਾ ਕੁ ਹੋ ਗਿਆ ਤੁਹਾਡਾ?
ਖਰਚਾ ਭਾਜੀ ਬਹੁਤ ਹੋ ਗਿਆ, ਖਰਚਾ 2-2.5 ਲੱਖ ਰੁਪਈਆ ਖਰਚਾ ਹੋ ਗਿਆ ਸਾਡਾ।
ਕਿਉਂਕਿ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਲੜਕੀਆਂ ਨਾਲ ਦੋਸਤੀ ਹੋ ਜਾਂਦੀ ਹੈ, ਕਈ ਵਾਰ ਲੜਕੀਆਂ ਜਿਹੜੀਆਂ ਹੈਗੀਆਂ ਵਾ ਫਰੋਡ ਕਰ ਕਰਕੇ ਪੈਸੇ ਵੀ ਮੰਗਾਉਂਦੀਆਂ ਹੈਗੀਆਂ। ਇਸ ਤਰ੍ਹਾਂ ਦਾ ਵੀ ਕੋਈ ਤੁਹਾਡੇ ਨਾਲ ਹੋਇਆ?
ਪੈਸੇ ਮੰਗਾਏ ਨਾ ਭਾਜੀ।
ਕਿੰਨਾ ਕੁ ਪੈਸਾ ਗਿਆ ਤੁਹਾਡਾ?
60,000 ਰੁਪਈਆ ਗਿਆ।
60,000 ਰੁਪਈਆ ਗਿਆ। ਉਹ ਕਿਸ ਥਰੂ ਗਿਆ ਹੈਗਾ?
ਵੈਸਟਰਨ ਯੂਨੀਅਨ ਉਧਰੋਂ।
ਅੱਛਾ, ਕਿਹੜੀ ਜਗ੍ਹਾ ਤੁਸੀਂ ਸੀਗੇ?
ਮੈਂ ਦੁਬਈ।
ਦੁਬਈ। ਕੀ ਕੰਮ ਕਰਦੇ ਸੀ?
ਮੈਂ ਭਾਈ ਲੇਬਰ 'ਚ ਹੀ ਹਾਂ।
ਲੇਬਰ ਦਾ ਕੰਮ ਕਰਦੇ ਸੀ। ਕਿੰਨਾ ਚਿਰ ਹੋ ਗਿਆ ਸੀ ਇੱਥੋਂ ਗਿਆ ਨੂੰ?
ਮੈਨੂੰ ਭਾਈ 6 ਸਾਲ ਹੋ ਗਏ ਸੀ।
ਅੱਛਾ, ਤੇ ਜਿਹੜੀ ਲੜਕੀ ਸੀਗੀ ਉਹਦੇ ਨਾਲ ਕਦੋਂ ਤੋਂ ਗੱਲਬਾਤ ਹੋ ਰਹੀ ਸੀ?
3 ਕੁ ਸਾਲ ਹੋ ਗਏ।
3 ਸਾਲ ਤੋਂ। ਤੇ ਤੁਹਾਡੀ ਉਹਨਾਂ ਦੇ ਪਰਿਵਾਰ ਨਾਲ ਵੀ ਕਿਸੇ ਨਾਲ ਗੱਲਬਾਤ ਹੁੰਦੀ ਸੀ?
ਮਾਤਾ ਨਾਲ, ਬਾਪੂ ਨਾਲ ਗੱਲ ਹੋਈ।
ਅੱਛਾ, ਹੁੰਦੀ ਸੀਗੀ।
ਹਾਂਜੀ।
ਤੇ ਉਹ ਕੀ ਕਹਿੰਦੇ ਸੀਗੇ?
ਉਹ ਰਾਜੀ ਸੀਗੇ, ਕਹਿੰਦੇ ਚਲੋ ਸਹੀ ਹੈ, ਕਰ ਦੇਣੇ ਕਰ, ਪਰ ਸਾਨੂੰ ਇਹ ਨਹੀਂ ਪਤਾ ਸੀ।
ਅੱਛਾ, ਲੜਕੀ ਨੇ ਕੀ ਕਿਹਾ ਸੀਗਾ ਕਿ ਮੈਂ ਕੀ ਕਰਦੀ ਹਾਂ?
ਮੈਂ ਕਿ ਵਕੀਲ ਹਾਂ।
ਅੱਛਾ।
ਜੌਬ ਕਰਦੀ।
ਵਕੀਲ।
ਜੌਬ ਕਰਦੀ।
ਓਕੇ, ਜੌਬ ਕਰਦੀ ਜਾਂ ਵਕੀਲ?
ਜੌਬ ਕਰਦੀ, ਵਕੀਲ ਹੋਈ ਨਾ।
ਅੱਛਾ ਅੱਛਾ।
ਹੁਣ ਇਹ ਨਹੀਂ ਪਤਾ ਭਾਜੀ ਸੱਚ ਬੋਲਦੇ, ਝੂਠ ਬੋਲਦੇ।
ਇਸ ਘਟਨਾ ਨੂੰ ਦੇਖਦੇ ਹੋਏ ਤੁਸੀਂ ਕੀ ਲੋਕਾਂ ਨੂੰ ਮੈਸੇਜ ਦੋਗੇ?
ਭਾਈ ਮੈਂ ਤੇ ਇਹ ਕਹਿੰਦਾ ਬਚੋ ਜਿੰਨਾ ਬਚੋ ਬਸ ਇੱਦਾਂ ਦੇ ਕੰਮਾਂ ਤੋਂ।
ਸੋਸ਼ਲ ਮੀਡੀਆ ਜਿਹੜਾ ਹੈਗਾ ਵਾ ਕਈ ਵਾਰ ਜਿਹੜਾ ਨੁਕਸਾਨ ਵੀ ਕਰ ਜਾਂਦਾ ਤੇ ਬੈਨੀਫਿਟ ਵੀ ਦੇ ਜਾਂਦਾ। ਸਾਡੇ ਨਾਲ ਪ੍ਰੇਮ ਜੀ ਵੀ ਆ। ਪ੍ਰੇਮ ਜੀ, ਕੀ ਕਹਿਣਾ ਚਾਹੋਗੇ ਇਸ ਘਟਨਾ ਨੂੰ ਦੇਖਦੇ ਹੋਏ?
ਆਪਾਂ ਤੇ ਇਹ ਕਹਿੰਦੇ ਆ ਭਰਾ, ਇਨਸਾਫ ਮਿਲਣਾ ਚਾਹੀਦਾ। ਸਹੀ ਆ, ਕੋਈ ਦੁੱਖ ਤਕਲੀਫ ਨਾ ਆਵੇ। ਤੁਹਾਡਾ ਵੀ ਆਸਰਾ ਵਾ, ਉਹ ਪਰਮਾਤਮਾ ਦਾ ਵੀ ਆਸਰਾ, ਜਿਹੜੇ ਏਡੀ ਦੂਰੋਂ ਚੱਲ ਕੇ ਆਏ ਆ। ਦੁੱਖ ਵਾਲੇ ਆਏ ਨਾ ਤੁਸੀਂ, ਸਾਡਾ ਦੁੱਖ ਦੇਖੋ। ਮੇਰਾ ਇਹੋ ਹੀ ਆਖਰੀ ਵਚਨ ਆ, ਪਰਮਾਤਮਾ ਬੱਚਿਆਂ ਨੂੰ ਤੰਦਰੁਸਤੀ ਤੇ ਤੁਹਾਨੂੰ ਵੀ ਦੇਵੇ, ਨਗਰ ਖੇੜੇ ਮਿਹਰ ਰੱਖੇ।
ਪਰ ਜਿੱਦਾਂ ਆਪਾਂ ਸਰ ਗੱਲ ਕਰੀਏ, ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਹੈਗੀਆਂ। ਸੋਸ਼ਲ ਮੀਡੀਆ ਜਿਹੜਾ ਹੈਗਾ ਵਾ ਬੈਨੀਫਿਟ ਵੀ ਦਿੰਦਾ, ਨੁਕਸਾਨ ਵੀ ਦੇ ਰਿਹਾ ਹੈਗਾ ਵਾ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਭਾਜੀ, ਮੈਂ ਬਹੁਤ ਮੋਬਾਈਲ ਤੇ ਕਈ ਵਾਰ ਦੇਖਿਆ, ਲੋਕ ਸਮਝਦੇ ਨਹੀਂ। ਚਲੋ ਇਹ ਤਾਂ ਬੱਚੇ ਦਾ ਕਿੱਦਾਂ ਵੀ ਲਾ ਲਓ, ਬੱਚੇ ਤੌਰ ਤੇ ਫਸ ਗਿਆ, ਪਰ ਹੁਣ ਫਸੇ ਤਾਂ ਅਸੀਂ ਆ, ਅਸੀਂ ਇਹਨੂੰ ਕਹਿ ਨਹੀਂ ਸਕਦੇ ਕੁਛ। ਬੱਚਾ ਖੂਨ ਆ ਮੇਰਾ, ਮੈਂ ਇਹਨੂੰ ਕਹੂੰਗਾ ਕੁਛ, ਕੋਈ ਪਤਾ ਨਹੀਂ ਬੱਚੇ ਦਾ ਕੀ ਕਰਨਾ ਕੀ ਨਾ, ਉਹ ਸਾਡੇ ਤੇ ਪੈਣੀ ਮੁੜ ਕੇ। ਅਸੀਂ ਇਹਨੂੰ ਇਸ ਅਸੀਂ ਬੈਠੇ ਚੱਲਾਂਗੇ, ਤੂੰ ਟੈਨਸ਼ਨ ਨਾ ਲੈ, ਆਪਦਾ ਰਾਜੀ ਖੁਸ਼ੀ ਰਹਿ।
ਜਿਹੜਾ ਵਿਆਹ ਰੱਖਿਆ ਸੀਗਾ, ਉਹ ਤੇ ਕਿੰਨਾ ਕੁ ਖਰਚਾ ਹੋ ਗਿਆ ਸੀ?
ਖਰਚਾ ਭਾਈ ਸਾਰਾ ਹੀ ਟੋਟਲ 3 ਲੱਖ ਹੋ ਗਿਆ, ਸਾਰਾ ਗੱਡੀਆਂ ਵੱਡੀਆਂ ਪਾ ਕੇ, ਸਾਰਾ ਖਰਚਾ ਬਰਚਾ ਪਾ ਕੇ। ਉਹ ਚਲੋ ਇਹ 12 13,000 ਹੋ ਗਈ ਮਹੀਨੇ ਦਾ ਇੱਧਰ ਬੰਦ ਆਣਗੇ, ਬਾਕੀ ਦੀ ਵਿਆਜੀ ਫੜ ਕੇ ਮੈਂ ਲਾਏ, ਜਿਹੜੇ ਲਏ ਆ ਲੋਕਾਂ ਉਹ ਦੇਣੇ ਹੀ ਆ ਨਾ, ਮੈਂ ਉਹ ਤੇ ਮੈਨੂੰ ਮਾਫ ਕਰ ਦੇਣੇ। ਮੈਂ ਕੱਲ ਗੱਡੀਆਂ ਲਿਆ, 25,000 ਮੰਗਿਆ, ਮੈਂ ਉਹਨੂੰ ਉਹ ਦਿੱਤਾ। ਵਾਜੇ ਵਾਲੇ ਉਹਨਾਂ 13,000 ਉਹਨਾਂ ਦਿੱਤਾ, ਵੀਡੀਓ ਵਾਲੇ ਆਏ, ਉਹਨੇ 22 ਮੰਗਿਆ, ਡੀ ਵਾਲੇ ਮੰਗਿਆ, ਉਹਨੇ 42 ਮੰਗਿਆ, ਉਹਨੇ ਦਿੱਤਾ। ਮੈਂ ਕਿਸੇ ਤਰ੍ਹਾਂ ਵਿਆਜੀ ਫੜ ਕੇ ਦਿੱਤੇ ਨਾ, ਮੇਰੇ ਕੋਲ ਤਾਂ ਨਹੀਂ ਇੰਨੇ ਪੈਸੇ ਗਏ। ਚਲੋ ਮੈਂ ਘਰ ਬਣਾਇਆ, ਬਾਹਰ ਗਿਆ ਸੀ, 2-4 ਸਾਲ ਲਾਏ ਘਰ ਬਣਾਇਆ, ਪਰ ਉਹਨੇ ਤਾਂ ਨਹੀਂ ਸੋਚਿਆ, ਕੁੱਤੀ ਨੇ ਨਹੀਂ ਸੋਚਿਆ ਵੀ ਮੈਂ ਕੀ ਕਰਨ ਲੱਗੀ ਆ। ਜੇ ਨਹੀਂ ਕਰਨਾ ਤਾਂ ਉਦੋਂ ਜਵਾਬ ਦੇ ਦੇ ਵੀ ਮੈਂ ਨਹੀਂ ਕਰਨਾ ਬਈ, ਪਰੇਸ਼ਾਨੀ ਮੈਂ ਤੁਹਾਨੂੰ ਕਰਨੀ। ਪਰ ਖੀਰੀ ਕੋਈ ਗੱਲ ਨਹੀਂ, ਉਹਨੂੰ ਜੇ ਗਈ ਹੋਰ ਕੇ ਵਿਆਹੀ ਵੀ ਗਈ ਨਾ, ਉਹ ਸੁਖੀ ਨਹੀਂ ਜਾਊਗੀ, ਦੁਖੀ ਜਾਊਗੀ ਕੋਲ ਚੁੱਕ।
ਪੁਲਿਸ ਨੂੰ ਕੰਪਲੇਂਟ ਕੀਤੀ?
ਕੀਤੀ, ਕੀਤੀ, ਮਹਿਪੁਰ ਗਏ ਜਾਣਾ ਹੁਣ, ਮਹਿਪੁਰ ਜਾਣਾ, ਮੋਗੇ ਵੀ ਗੱਲ ਕੀਤੀ, ਹੁਣ ਮਹਿਪੁਰ ਜਾਣਾ। ਰਾਤੀ ਵੀ ਗਏ ਸੀ, ਸੁਖਦੇਵ ਸਿੰਘ ਕਪੂਰਥਲੇ ਤੋਂ ਆਇਆ ਬਦਲ ਕੇ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਤੇ ਇਹ ਕਹਿੰਦੇ ਚਲੋ ਇਨਸਾਫ ਮਿਲਣਾ ਚਾਹੀਦਾ ਮਾੜਾ ਮੋਟਾ ਸਾਨੂੰ, ਖਰਚਾ ਤਾਂ ਨਹੀਂ ਦੇਣਾ ਅਗਲੇ ਨੇ। ਇਹਨਾਂ ਨੂੰ ਠੱਲ ਪੈਣੀ ਚਾਹੀਦੀ ਜਿਹੜੇ ਇਦਾਂ ਦਾ ਕੰਮ ਬੀਬੀਆਂ ਕਰਦੀਆਂ, ਬੱਚਿਆਂ ਨੂੰ ਕਰਾਉਂਦੀਆਂ।
ਸੋਸ਼ਲ ਮੀਡੀਆ ਤੋਂ ਬਚਣਾ ਚਾਹੀਦਾ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ, ਤੁਹਾਡੇ ਨਾਲ ਵੀ ਕੋਈ ਗੱਲਬਾਤ ਹੁੰਦੀ ਆ, ਤਾਂ ਤੁਸੀਂ ਵੀ ਜਿਹੜਾ ਹੈਗਾ ਪਹਿਲਾਂ ਇਹ ਸੋਚੋ ਅਤੇ ਲੜਕੀ ਦੇ ਪਰਿਵਾਰ ਨੂੰ ਜ਼ਰੂਰ ਮਿਲੋ, ਲੜਕੇ ਦੇ ਪਰਿਵਾਰ ਨੂੰ ਜ਼ਰੂਰ ਮਿਲੋ, ਤਾਂ ਹੀ ਜਿਹੜਾ ਹੈਗਾ ਵਿਆਹ ਦਾ ਜਿਹੜਾ ਹੈਗਾ ਦਿਨ ਰੱਖੋ, ਕਿਉਂਕਿ ਇੱਕ ਦੀਪਕ ਜੀ ਨਾਲ ਜਿਹੜੀ ਇਹ ਘਟਨਾ ਹੋਈ ਆ, ਕਿਸੇ ਹੋਰ ਨਾਲ ਨਾ ਹੋਵੇ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, National news public, Nakodar.